ਦੀਆਂ ਟੈਂਕੀ ਲੈ ਕੇ ਜਿਹੜਾ ਹੈਗਾ ਬਾਰਡਰ ਵੱਲ ਵਧ ਰਹੇ ਆ। ਨਾਲ ਆਪਾਂ ਗੱਲ ਕਰੀਏ ਹੋਰ ਸਮਾਨ ਨਹੀਂ, ਇਹ ਤਾਂ ਮੁੰਡੇ ਪਾਣੀ ਵਾਲੇ ਜਿਹੜਾ ਹੈਗਾ ਸੇਵਾ ਕਰ ਰਹੇ ਆ ਉਹ ਵਾਲੇ ਆ, ਹਨਾ। ਤੇ ਇਧਰੋਂ ਜਿਹੜੀਆਂ ਪਾਣੀ ਦੀਆਂ ਟੈਂਕੀਆਂ ਦੇ ਵਿੱਚੋਂ ਪਾਣੀ ਲੈ ਕੇ ਫਿਰ ਤੋਂ ਅੱਗੇ ਵਧਿਆ ਜਾ ਰਿਹਾ, ਪਰ ਉਧਰਲੇ ਪਾਸੇ ਲਗਾਤਾਰ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਲਗਭਗ ਅੱਧਾ ਘੰਟਾ ਘੰਟਾ ਹੋ ਗਿਆ ਲਗਾਤਾਰ ਚੱਲੀ ਜਾਂਦੇ ਨੂੰ, ਪਰ ਕਿਸਾਨਾਂ ਦੇ ਹੌਸਲੇ ਜਿਉਂਦੇ ਤਿਉਂ ਨੇ, ਠੀਕ ਆ। ਉਹ ਕਹਿੰਦੇ ਅਸੀਂ ਅੱਗੇ ਵਧਾਂਗੇ ਵਧਾਂਗੇ। ਸੋ ਉਧਰਲੇ ਪਾਸੋਂ ਲਗਾਤਾਰ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਪਰ ਇਧਰੋਂ ਹੁਣ ਟਰੈਕਟਰ ਟਰਾਲੀਆਂ ਨੂੰ ਅੱਗੇ ਵਧਾਇਆ ਜਾ ਰਿਹਾ ਕਿਸਾਨਾਂ ਵੱਲੋਂ। ਦੇਖਿਆ ਜਾਵੇ ਤਾਂ ਕੀ ਲੱਗ ਗਈ? ਗੋਲੀ ਲੱਗ ਗਈ ਇੱਕ ਮੁੰਡੇ ਦੇ ਕਿੱਥੇ?
ਰਬੜ ਦੀ ਗੋਲੀ ਲੱਗ ਗਈ।
ਸੋ ਰਬੜ ਦੀ ਗੋਲੀ ਲੱਗੀ ਆ, ਇਹ ਦਾਅਵਾ ਕੀਤਾ ਜਾ ਰਿਹਾ ਸਟੇਜ ਵੱਲੋਂ। ਸੋ ਰਬੜ ਦੀਆਂ ਗੋਲੀਆਂ ਦੇ ਜਿਹੜੇ ਹੈਗਾ ਫਾਇਰ ਆ ਉਹ ਹੋ ਰਹੇ ਆ। ਸੋ ਇਧਰੋਂ ਤੁਸੀਂ ਦੇਖ ਸਕਦੇ ਹੋ ਕਿ ਉਧਰ ਜਿਹੜਾ ਹੈਗਾ ਪਾਣੀ ਦੀਆਂ ਬੋਤਲਾਂ ਲੈ ਕੇ ਅੱਗੇ ਜਾ ਰਿਹਾ, ਕਿਉਂਕਿ ਪਾਣੀ ਦੀਆਂ ਛੋਟੀ ਬੋਤਲ ਹੋਊਗੀ ਤਾਂ ਜਦੋਂ ਮੰਨ ਲਓ ਗੈਸ ਚੜ੍ਹਦੀ ਹੈ ਤਾਂ ਉਦੋਂ, ਕਿਉਂਕਿ ਜੇ ਸਿੱਧਾ ਅੱਖਾਂ ਨੂੰ ਆਪਾਂ ਮਲ ਲੈਂਦੇ ਹਾਂ ਤਾਂ ਉਹਦੇ ਨਾਲ ਅੱਖਾਂ ਦਾ ਨੁਕਸਾਨ ਭਾਰੀ ਹੋ ਸਕਦਾ, ਪਰ ਉਹਦੇ ਨਾਲ ਕੀ ਹੁੰਦਾ, ਥੋੜਾ ਜਿਹਾ ਆਪਾਂ ਛਿੜਕਦੇ ਹਾਂ ਤਾਂ ਥੋੜਾ ਮੋਟਾ ਰਾਹਤ ਮਿਲਣ ਦੇ ਚਾਂਸ ਵੱਧ ਜਾਂਦੇ ਆ। ਤੁਸੀਂ ਰੁਮਾਲ ਭਿਉਂ ਕੇ ਕੋਲੇ ਰੱਖ ਸਕਦੇ ਹੋ। ਸੋ ਇਸ ਤਰ੍ਹਾਂ ਇਹ ਮੁੰਡੇ ਆ ਜਿਹੜੇ ਇਹਨਾਂ ਨੇ ਇੱਥੇ ਇਸ ਵਕਤ ਇਹਦੀ ਸੇਵਾ ਸ਼ੁਰੂ ਕੀਤੀ ਆ। ਦੂਸਰੇ ਪਾਸੇ ਆਪਾਂ ਕਿ ਟੈਂਕੀ ਲੈ ਕੇ ਉਹਦੇ ਨਾਲ ਸਪਰੇਅ ਪੰਪ ਲਿਆ ਹੋਇਆ, ਸਪਰੇਅ ਪੰਪ ਦੇ ਨਾਲ ਕੀਤਾ ਜਾ ਰਿਹਾ। ਸੋ ਇਧਰਲੇ ਪਾਸਿਓਂ ਕੁਝ ਕੁ ਬੰਦਿਆਂ ਨੇ ਜਿਹੜਾ ਹੈਗਾ ਆਪਾਂ ਕਿ ਟਿਊਬ ਵਗੈਰਾ ਲਾਈ ਹੋਈ ਹੈ ਤੇ ਪਰ ਫਿਲਹਾਲ ਦੀ ਘੜੀ ਤੁਸੀਂ ਸੋ ਇਧਰਲੇ ਪਾਸੋਂ ਹਾਈਡਰਾ ਦੀ ਮੰਗ ਕੀਤੀ ਜਾ ਰਹੀ ਹੈ ਉੱਪਰੋਂ। ਸੋ ਅਲੱਗ-ਅਲੱਗ ਆਪਦੇ ਵਿਚਾਰ ਆ, ਜਿਹੜਾ ਹੈਗਾ ਨੌਜਵਾਨ ਆਪਦੇ ਤਰਕ ਦਿੰਦੇ ਆ, ਆਗੂ ਆਪਦੇ ਤਰਕ ਦਿੰਦੇ ਆ, ਪਰ ਫਿਲਹਾਲ ਦੀ ਘੜੀ ਇਹ ਹੈ ਕਿ ਵੀਰੇ ਮਾੜਾ ਥੱਲੇ ਹੋਈਆਂ ਭਰਾ ਬਣ ਕੇ ਬਹਿ ਜਾ ਵੀਰ ਬਣ ਕੇ ਬਹਿ ਜਾ ਭਰਾ ਬਣ ਉਹ ਤੋਂ। ਸੋ ਇਧਰੋਂ ਫਿਰ ਤੋਂ ਪਾਣੀ ਜਿਹੜਾ ਕਿਸਾਨਾਂ ਵੱਲੋਂ ਲੈ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਾਇਦ ਇਸ ਵਾਰ ਪ੍ਰਮਾਤਮਾ ਜਿਹੜਾ ਹੈਗਾ ਕਾਮਯਾਬੀ ਬਖਸ਼ੇ ਇਧਰੋਂ ਇਸ ਵਕਤ, ਪਰ ਉਧਰੋਂ ਲਗਾਤਾਰ ਰਬੜ ਦੀਆਂ ਗੋਲੀਆਂ ਚੱਲ ਰਹੀਆਂ। ਵੀਰੇ ਇੱਕ ਗੱਲ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਸਾਰਿਆਂ ਦਾ।
ਇਹ ਨਹੀਂ ਕਹਿੰਦਾ ਮੈਂ, ਬੰਦੇ ਤਾਂ ਖੜੇ ਆ ਆਪਣੇ ਗਾਹਾਂ ਜਮਾ ਕੋਲੇ ਉਹਨਾਂ ਦੇ।
ਸੋ ਰਬੜ ਦੀਆਂ ਗੋਲੀਆਂ ਦੇ ਫਾਇਰ ਹੋਏ ਆ। ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਸੋ ਐਂਬੂਲੈਂਸ ਕਿਉਂਕਿ ਇੱਕ ਮੁੰਡੇ ਦੇ ਗੋਲੀ ਲੱਗੀ ਆ, ਰਬੜ ਦੀ ਗੋਲੀ ਲੱਗੀ ਆ, ਪੈਰ 'ਚ ਹੀ ਲੱਗੀ ਆ, ਪਰ ਉਹਨੂੰ ਜਿਹੜਾ ਐਂਬੂਲੈਂਸ ਰਾਹੀਂ ਜਿਹੜਾ ਹੈਗਾ ਮੈਨੂੰ ਲੱਗਦਾ ਲੈ ਕੇ ਜਾਇਆ ਜਾ ਰਿਹਾ। ਸੋ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਜਿਹੜੀਆਂ ਹੈਗੀਆਂ ਦੇਖ ਸਕਦੇ ਹੋ ਕਿ ਬਾਰਡਰ ਜਿਹੜਾ ਹੈ ਪੰਜਾਬ ਹਰਿਆਣੇ ਦਾ ਇਦਾਂ ਬਣਾ ਰੱਖਿਆ ਜਿਵੇਂ ਇੰਟਰਨੈਸ਼ਨਲ ਬਾਰਡਰ ਹੋਵੇ ਤੇ ਕਿਸੇ ਦੋ ਮੰਨ ਲਾ ਮੁਲਕਾਂ ਦੇ ਵਿਚਕਾਰ ਜਿਹੜਾ ਜੰਗ ਚੱਲ ਰਹੀ ਹੋਵੇ। ਪਰ ਦੇਖ ਲਓ ਆਪਦੇ ਲੋਕਾਂ ਦੇ ਉੱਪਰ ਲਗਾਤਾਰ ਸਰਕਾਰ ਦੁਆਰਾ ਇਦਾਂ ਦਾ ਤਸ਼ੱਦਦ ਕਰਨਾ ਕੀ ਇਹ ਜਾਇਜ਼ ਆ ਲੋਕਤਾਂਤਰਿਕ ਪ੍ਰਕਿਰਿਆ ਦੇ ਵਿੱਚ, ਜਿੱਥੇ ਕਿ ਸਭ ਨੂੰ ਬੋਲਣ ਦਾ ਹੱਕ ਹੈ, ਆਪਦੇ ਦੇਸ਼ ਦੀ ਰਾਜਧਾਨੀ ਜਾਣ ਦਾ ਹਰ ਇੱਕ ਨੂੰ ਹੱਕ ਹੈ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਇਨਸਾਫ ਪਸੰਦ ਲੋਕਾਂ ਨੂੰ ਵਿਚਾਰਨੀਆਂ ਪੈਣਗੀਆਂ, ਠੀਕ ਹੈ। ਇਧਰੋਂ ਜਿਹੜਾ ਹੈਗਾ ਲਗਾਤਾਰ ਲੋਕਾਂ ਦਾ ਜਿਹੜਾ ਕਿਸਾਨਾਂ ਦੇ ਹੌਸਲੇ ਜਿਹੜਾ ਹੈਗਾ ਟਸ ਤੋਂ ਮਸ ਨਹੀਂ ਹੋ ਰਹੇ, ਲਗਾਤਾਰ ਜਿਹੜਾ ਕਿਸਾਨ ਅੱਗੇ ਵਧ ਰਹੇ ਆ। ਪਰ ਫਿਲਹਾਲ ਦੀ ਘੜੀ ਇਧਰਲੇ ਪਾਸੇ ਦੂਸਰੇ ਪਾਸਿਓਂ ਜਿਹੜਾ ਆਪਾਂ ਗੱਲ ਕਰੀਏ ਜਿਹੜਾ ਹੈਗਾ ਲੱਖਾ ਸਿੰਘ ਸਿਧਾਣਾ ਦੁਆਰਾ ਬੇਨਤੀਆਂ ਕੀਤੀਆਂ ਜਾ ਰਹੀਆਂ। ਤੀਸਰੇ ਪਾਸੇ ਟਰੈਕਟਰ ਜਿਹੜੇ ਖੜੇ ਹੋਏ ਆ ਫਿਲਹਾਲ ਇਸ ਵਕਤ ਦੀਆਂ ਤਸਵੀਰਾਂ।
ਤੁਸੀਂ ਗੱਲ ਨਹੀਂ ਮੰਨਦੇ ਪਏ ਮੇਰੀ। ਬਾਈ ਜੀ, ਹਾਈਡਰਾ ਵੀ ਆ ਰਹੀ ਹੈ, ਜੇਸੀਬੀ ਵੀ ਆ ਰਹੀ ਹੈ, ਆਪਾਂ ਅੱਗੇ ਚਲੇ ਜਾਂਦੇ ਹਾਂ।
ਹਾਈਡਰਾ ਜੇਸੀਬੀ ਦਾ ਵੇਟ ਕੀਤਾ ਜਾ ਰਿਹਾ, ਪਰ ਇਧਰੋਂ ਮੁੰਡੇ ਇਸ ਵਕਤ ਟਰਾਲੀ ਦੇ ਉੱਪਰ ਜਿਹੜਾ ਬੋਰੀਆਂ ਲੈ ਕੇ ਪਹੁੰਚੇ ਆ ਬਾਈ।
ਡਿਵਾਈਡਰ ਕਿੰਨੇ ਨਾਲ ਚੱਕਾਂਗੇ? ਤੁਹਾਨੂੰ ਤਾਂ ਦੇਣਗੇ ਚੱਕ ਅੱਗੇ ਜਾਣ ਨੂੰ ਤੇ ਕੱਲ੍ਹ ਨੂੰ ਅੱਗੇ ਜਾਵਾਂਗੇ ਵੀ, ਅੱਗੇ ਖੜਾਂਗੇ ਵੀ।
ਠੀਕ ਆ, ਸ਼ਾਇਦ ਵੀਰੇ ਵੀਰੇ ਕੀ ਹੋ ਜੂ ਯਾਰ ਭਰਾ ਬਣੇ, ਸਾਡਾ ਤਾਂ ਕੰਮ ਆ ਭਰਾ ਬਣਾਉਣਾ, ਤੇਰੇ ਮੈਂ ਸਾਹਮਣੇ ਉਸ ਨੇ ਟੁੱਟ ਗਿਆ ਬਾਈ, ਵਿੱਚ ਡਿੱਗ ਪੈਣਾ।
ਕੱਲ ਵੀ ਗੋਲੀ ਵੱਜੀ ਹੈ ਪਲਾਸਟਿਕ ਦੀ, ਅੱਜ ਵੀ ਅੱਗੇ ਖੜਾਂਗੇ, ਡਰਦੇ ਨਹੀਂ ਬਾਈ।
ਉਹ ਰੱਬਾ, ਇਧਰਲੇ ਪਾਸੇ ਤਾਂ ਲਗਾਤਾਰ ਫਿਰ ਤੋਂ ਐਂਬੂਲੈਂਸ ਆ ਰਹੀ ਆ ਬਾਈ, ਕਿਉਂਕਿ ਲਗਾਤਾਰ ਜਿਹੜੇ ਹੈਗਾ ਕਿਸਾਨਾਂ ਦੇ ਜ਼ਖਮੀ ਹੋ ਰਿਹਾ, ਕਿਉਂਕਿ ਇਦਾਂ ਵੀਰੇ ਜਮਾ।
ਆਪਾਂ ਡਾਂਗਾਂ ਨਾਲ ਕਿਵੇਂ ਪੱਥਰ ਚੱਕ ਦਿਆਂਗੇ ਯਾਰ?
ਸੋ ਲੱਖਾ ਸਿੰਘ ਸਿਧਾਣਾ ਕਹਿ ਰਿਹਾ ਕਿ ਡਾਂਗਾਂ ਨਾਲ ਪੱਥਰ ਨਹੀਂ ਚੱਕੇ ਜਾਣੇ, ਥੋੜਾ ਵੇਟ ਕਰੋ, ਜੇਸੀਬੀ ਆ ਲੈਣ ਦਿਓ। ਪਰ ਦੂਸਰੇ ਪਾਸੇ ਜਿਹੜਾ ਹੈਗਾ ਨੌਜਵਾਨ ਜਿਹੜੇ ਅੱਗੇ ਲਗਾਤਾਰ ਵਧ ਰਿਹਾ। ਤੀਸਰਾ ਜਿਹੜਾ ਹੈਗਾ ਪੁਲਿਸ ਦੁਆਰਾ, ਕਿਉਂਕਿ ਇੱਕ ਹੁਣ ਟਰੈਕਟਰ ਮੈਨੂੰ ਲੱਗਦਾ ਅੱਗੇ ਟੱਪਿਆ ਆਪਦਾ ਪਾਣੀ ਨਾਲ ਲੈ ਕੇ ਬਾਈ, ਜਿਹੜਾ ਹੈਗਾ ਨਾ ਸਪਰੇਅ ਪੰਪ ਲੈ ਕੇ। ਸੋ ਸਪਰੇਅ ਪੰਪ ਵਾਲਾ ਨਹੀਂ, ਇਹ ਤਾਂ ਗੱਡੀ ਆ ਦੂਸਰੀ ਯਾਰ। ਸਪਰੇਅ ਪੰਪ ਲੈ ਕੇ ਸ਼ਾਇਦ ਟਰੈਕਟਰ ਲੰਘਿਆ, ਪਰ ਧੂਆਂ ਧਾਰ ਹੋ ਰਿਹਾ। ਸੋ ਕਾਕਾ ਸਿੰਘ ਕੋਟੜਾ ਇਸ ਵਕਤ ਪਹੁੰਚਿਆ, ਕਿਸਾਨ ਆਗੂ ਪਹੁੰਚਿਆ, ਕਿਸਾਨ ਆਗੂ ਕਾਕਾ ਸਿੰਘ ਕੋਟੜਾ, ਜਿਨ੍ਹਾਂ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਜਿਹੜਾ ਹੈਗਾ ਪੂਰਾ ਪੂਰਾ ਬਾਰਡਰ ਹੈ। ਸੋ ਨਾਲ ਬਲਦੇਵ ਸਿੰਘ ਸੰਦੋਹਾ ਪਹੁੰਚੇ ਨੇ ਬੀਕੇਯੂ ਬਠਿੰਡਾ ਤੋਂ। ਸੋ ਜਿੰਨਾ ਜ਼ਰੂਰੀ ਹੈ ਇਸ ਵਕਤ ਕਿਸਾਨ ਆਗੂਆਂ ਦਾ ਜਿਹੜਾ ਹੈਗਾ ਪੂਰੇ ਪੂਰੇ ਜਿਹੜਾ ਹੈਗਾ ਸਥਿਤੀ ਨੂੰ ਕੰਟਰੋਲ ਕਰਨਾ, ਕਿਉਂਕਿ ਲਗਾਤਾਰ ਜਿਹੜਾ ਆਪਾਂ ਕਿ ਕਿਸਾਨ ਅੱਗੇ ਵਧ ਰਹੇ ਆ, ਜਿਹੜਾ ਹੈਗਾ ਉਧਰੋਂ ਗੋਲੇ ਦਾਗੇ ਜਾ ਰਿਹਾ, ਲਗਾਤਾਰ ਜਿਹੜੇ ਹੈਗਾ ਭੈਣ ਸਾਡੇ ਭਰਾ ਜਿਹੜੇ ਜ਼ਖਮੀ ਹੋ ਰਹੇ ਆ। ਸੋ ਇਸ ਵਕਤ ਕਾਕਾ ਸਿੰਘ ਕੋਟੜਾ, ਬਲਦੇਵ ਸਿੰਘ ਸੰਦੋਹਾ ਤੁਹਾਨੂੰ ਇਹ ਫਰੇਮ ਦੇ ਵਿੱਚ ਨਜ਼ਰ ਆਉਣਗੇ। ਠੀਕ ਹੈ, ਸੋ ਕਾਕਾ ਸਿੰਘ ਕੋਟੜਾ ਕੀ ਜਿਹੜਾ ਅਗਵਾਈ ਦਿੰਦੇ ਆ ਇਹ ਦੇਖਣਾ ਪੈਣਾ। ਬਲਦੇਵ ਸਿੰਘ ਸੰਦੋਹਾ ਜਿਹੜੇ ਸ਼ਾਇਦ ਮੈਨੂੰ ਲੱਗਦਾ ਸਟੇਜ ਜਿਹੜੀ ਹੈਗੀ ਆ ਕਿ ਕਾਕਾ ਸਿੰਘ ਕੋਟੜਾ ਬਿਆਨ ਦੇਣਗੇ ਜਾਂ ਜਿਹੜਾ ਹੈਗਾ ਇੱਕ ਵਾਰ ਸਟੇਜ ਨੂੰ ਰੋਕਿਆ ਜਾਊਗਾ, ਕੀ ਇਹਦੇ ਬਾਰੇ ਤਾਂ ਹੁਣ ਕੁਝ ਟਾਈਮ ਦੇ ਵਿੱਚ ਦੱਸਿਆ ਨਾ। ਪਰ ਫਿਲਹਾਲ ਦੀ ਘੜੀ ਇਹ ਆ ਕਿ ਇੱਕ ਵਾਰ ਕਿਸਾਨਾਂ ਨੂੰ ਜਿਹੜਾ ਹੈਗਾ ਅਪੀਲ ਕੀਤੀ ਗਈ ਹੈ ਸਾਰਿਆਂ ਨੂੰ, ਨੌਜਵਾਨਾਂ ਨੂੰ ਕਿ ਆਪਾਂ।
ਤੇ ਕੋਈ ਗੱਲ ਨਹੀਂ ਬਾਈ, ਲੱਖਾਂ ਵੀ ਜਾਊਗਾ।
ਸੋ ਇਧਰਲੇ ਪਾਸੇ ਲੱਖਾ ਸਿੰਘ ਸਿਧਾਣਾ ਜਿਹੜਾ ਹੈਗਾ ਮੀਡੀਆ ਨੂੰ ਸੰਬੋਧਨ ਕਰ ਰਹੇ ਆ।
ਪ੍ਰਧਾਨ ਸਾਹਿਬ ਜਿੰਨੇ ਆਗੂ ਨੇ ਉੱਤੇ ਬਹਾ ਦੇਣਗੇ, ਇਹ ਨਾ ਸੋਚੋ ਕਿ ਪ੍ਰਧਾਨ ਸਾਹਿਬ ਅੱਗੇ ਨਹੀਂ ਲੱਗਦੇ, ਲੱਗਣਗੇ, ਪੂਰੀ ਵਿਉਂਤਬੰਦੀ ਬਣਾ ਕੇ ਲੱਗਣਗੇ।
ਸੋ ਕਾਕਾ ਸਿੰਘ ਕੋਟੜਾ, ਜਨਰਲ ਸਕੱਤਰ ਬੀਕੇਯੂ ਸਿੱਧੂਪੁਰ, ਜਿਨ੍ਹਾਂ ਦੇ ਸਿਰ ਤੇ ਸਾਰੀ ਜ਼ਿੰਮੇਵਾਰੀ ਹੈ, ਇਹਨਾਂ ਦੀ ਸਟੇਟਮੈਂਟ ਜਿਹੜੀ ਹੈਗੀ ਆ ਬਹੁਤ ਇੰਪੋਰਟੈਂਟ ਹੈ ਇਸ ਵਕਤ।
ਜਥੇਬੰਦੀਆਂ ਦੇ ਬੱਚੇ ਨੇ,
ਕਾਕਾ ਸਿੰਘ ਕੋਟੜਾ,
ਉਹ ਮੇਰੇ ਤੋਂ ਪਹਿਲਾਂ ਸਟੇਜ ਚੱਲ ਰਹੀ ਹੈ, ਪਰ ਸਰਕਾਰ ਨੇ ਉਧਰ ਸ਼ੰਭੂ ਬਾਰਡਰ ਤੇ ਮੀਟਿੰਗ ਸ਼ੁਰੂ ਕਰ ਲਈ ਹੈ, ਮੀਟਿੰਗ ਚੱਲੀ ਜਾਂਦੀ ਹੈ। ਜਿੱਤ ਲਿਆ ਆਪਾਂ ਮੋਰਚਾ ਜਿੱਤਾਂਗੇ। ਜੋਸ਼ ਦੇ ਤੁਹਾਡਾ ਜਿਹੜਾ ਮੈਂ ਬੋਲ ਕੇ ਗਏ ਪਹਿਲਾਂ, ਉਹ ਵੀ ਪ੍ਰਬੰਧ ਕਰਦੇ ਆ, ਪਰ ਸਰਕਾਰ ਨੇ ਉਧਰ ਮੀਟਿੰਗ ਚਲਾਉਣੀ ਸ਼ੁਰੂ ਕਰ ਲਈ ਹੈ। ਉਹ ਆਪਾਂ ਨੂੰ ਹੁਣੇ ਆਇਆ, ਪਰ ਤੁਸੀਂ ਬੋਲੋ।
ਸੋ ਕਾਕਾ ਸਿੰਘ ਕੋਟੜਾ ਨੇ ਵੱਡਾ ਐਲਾਨ ਕਰਤਾ ਕਿ ਸਰਕਾਰ ਸਿੰਘੂ ਬਾਰਡਰ ਤੇ ਮੀਟਿੰਗ ਕਰ ਰਹੀ ਹੈ, ਤਾਂ ਕਰਕੇ ਮੋਰਚਾ ਜਿੱਤਿਆ ਜਾਊਗਾ। ਸੋ ਉਹਨਾਂ ਨੇ ਹਜੇ ਮੰਨ ਲਓ ਇੱਕ ਵਾਰ ਆਪਾਂ ਗੱਲ ਕਰਕੇ ਉਹਨਾਂ ਨੇ ਕਿਹਾ ਕਿ ਸ਼ਾਂਤੀ ਬਣਾਈ ਰੱਖੋ, ਆਪਾਂ ਇਹ ਮੋਰਚਾ ਜਿੱਤਾਂਗੇ।
ਬਾਈ ਜੀ, ਪ੍ਰਧਾਨ ਸਾਹਿਬ ਵੀ ਕਹਿ ਕੇ ਗਏ ਕਿ ਮੀਟਿੰਗ ਸਰਕਾਰ ਨਾਲ ਚੱਲ ਰਹੀ ਹੈ, ਤੁਹਾਡਾ ਜੋਸ਼ ਦੇ ਕੇ ਸਰਕਾਰ ਥੋੜੀ ਜਿਹੀ ਝੁਕੀ ਹੈ, ਤੇ ਜੇ ਆਪਣੇ ਐਵੇਂ ਮਸਲਾ ਹੱਲ ਹੋ ਜੇ, ਕਾਨੂੰਨ ਵਾਪਸ ਹੋ ਜਾਣ ਤੇ ਐਮਐਸਪੀ ਦੀ ਗਰੰਟੀ ਮਿਲ ਜੇ, ਜੋ ਵੀ ਮੰਗਾਂ ਰੱਖੀਆਂ ਨੇ ਆਪਾਂ ਨੂੰ ਸ਼ਾਂਤਮਈ ਤਰੀਕੇ ਨਾਲ ਮੰਨ ਜਾਣ ਤੇ ਆਪਾਂ ਨੂੰ ਅੱਗੇ ਲਾਉਣ ਦੀ ਕੀ ਲੋੜ ਹੈ?
ਪਰ ਤੋਂ ਦੂਸਰੇ ਪਾਸੇ ਬਲਦੇਵ ਸਿੰਘ ਸੰਦੋਹਾ ਬੀਕੇਯੂ ਸਿੱਧੂਪੁਰ ਤੋਂ, ਬਠਿੰਡਾ ਤੋਂ ਪ੍ਰਧਾਨ ਨੇ, ਠੀਕ ਹੈ। ਬੀਕੇਯੂ ਸਿੱਧੂਪੁਰ ਤੋਂ ਸ਼ਾਇਦ ਬਲਦੇਵ ਸਿੰਘ ਸੰਦੋਹਾ ਦਾ ਜਿਹੜਾ ਹੁਣ ਬਿਆਨ ਹੋਣਗੇ ਉਹ ਇੰਪੋਰਟੈਂਟ ਹੋਣਗੇ।
ਲੋੜ ਮੰਨ ਲੈਣੀ ਚਾਹੀਦੀ ਹੈ।
ਪਰ ਇਧਰਲੇ ਪਾਸੇ ਦੇਖਿਆ ਜਾਵੇ ਤਾਂ ਕਾਕਾ ਸਿੰਘ ਕੋਟੜਾ ਨੇ ਕਹਿਤਾ ਕਿ ਸਰਕਾਰ ਮੀਟਿੰਗ ਚਲਾਈ।
ਜਥੇਬੰਦੀਆਂ ਦਾ ਵੀ ਜੀ ਕਰਦਾ ਆਗੂਆਂ ਦਾ ਵੀ ਅੱਗੇ ਜਾਣ ਨੂੰ, ਕਿਉਂਕਿ ਅੱਗੇ ਜਾਣਾ ਆਪਣੀ ਜਿੱਤ ਹੋਣੀ ਹੈ।
ਉਧਰਲੇ ਪਾਸੇ ਲਗਾਤਾਰ ਜਿਹੜਾ ਆਪਾਂ ਗੱਲ ਕਰੀਏ ਐਂਬੂਲੈਂਸ ਦੇ ਗੇੜੇ ਜਿਹੜੇ ਲੱਗ ਰਹੇ ਆ, ਤਾਂ ਇੱਥੋਂ ਪਤਾ ਲੱਗਦਾ ਕਿ ਜਿਹੜਾ ਕਿਸਾਨ ਆ ਜਿਹੜੇ ਉਹਨਾਂ ਨੂੰ ਚੋਟ ਆ ਜਿਹੜੀ ਉਹ ਲੱਗ ਰਹੀ ਆ ਜਿਹੜੇ ਅੱਗੇ ਜਾ ਰਹੇ।
ਹੁਣ ਪ੍ਰਧਾਨ ਸਾਹਿਬ ਵੀ ਆਪਣੀ ਗੱਲ ਰੱਖਣਗੇ।
ਸੋ ਬੇਨਤੀ ਹੈ ਕਿ ਉਹਨਾਂ ਭਰਾਵਾਂ ਨੂੰ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਸਮਝਾਇਆ ਜਾਵੇ। ਪਰ ਫਿਲਹਾਲ ਦੀ ਘੜੀ ਹੁਣ ਇਸ ਵਕਤ ਦੀ ਜਿਹੜੀ ਤਸਵੀਰ ਆ, ਬਲਦੇਵ ਸਿੰਘ ਸੰਦੋਹਾ ਕੀ ਕਹਿਣਗੇ ਉਹ ਬਹੁਤ ਇੰਪੋਰਟੈਂਟ ਹੈ।
ਪਰ ਮੈਂ ਸਤਿਕਾਰ
ਬਲਦੇਵ ਸਿੰਘ ਸੰਦੋਹਾ।
ਜਿੰਨੇ ਵੀ ਸਾਡੇ ਨੌਜਵਾਨ ਵੀਰ ਆ,
ਮਾਰਨਾ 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 ਅੱਖਾਂ ਨਾਲ ਮਾਰ।
ਵੱਖ-ਵੱਖ ਪਿੰਡਾਂ ਤੋਂ ਆਏ ਤੇ ਵੱਖ-ਵੱਖ ਸੰਗਠਨਾਂ ਦੇ ਨਾਲ ਸੰਬੰਧਿਤ, ਜਿਵੇਂ ਸਾਡੇ ਗੁਰੂਆਂ ਨੇ ਸਮੇਂ-ਸਮੇਂ ਤੇ ਆਦੇਸ਼ ਫਰਮਾਏ ਨਾ,
ਸੋ ਬਲਦੇਵ ਸਿੰਘ ਸੰਦੋਹਾ ਸੰਬੋਧਿਤ ਕਰ ਰਹੇ ਨੇ ਤੇ ਉਧਰਲੇ ਪਾਸੋਂ ਜਿਹੜਾ ਹੈਗਾ ਮੁੰਡੇ ਬੋਰੀਆਂ ਲੈ ਕੇ ਅੱਗੇ ਵਧ ਰਹੇ ਆ।
ਕਿਹਾ ਕਿ ਜਿਹਦੀ
ਇੱਕ ਪਾਸੇ ਸਰਕਾਰ ਗੱਲਬਾਤ ਕਰ ਰਹੀ ਹੈ, ਦੂਸਰੇ ਪਾਸੇ ਸਰਕਾਰ ਜਿਹੜਾ ਹੈਗਾ ਆਪਾਂ ਕਹੀਏ ਗੋਲੇ ਦਾਗ ਰਹੀ ਹੈ, ਰਬੜ ਦੀਆਂ ਗੋਲੀਆਂ ਮਾਰ ਰਹੀ ਹੈ। ਇੱਕ ਪਾਸੇ ਕਿਸਾਨ ਆਗੂ ਇਹ ਕਹਿ ਰਿਹਾ ਕਿ ਆਪਾਂ ਜਿਹੜਾ ਹੈਗਾ ਮੋਰਚਾ ਜਿਹੜਾ ਸ਼ਾਂਤਮਈ ਰੱਖਣਾ। ਸੋ ਦੂਸਰੇ ਪਾਸੇ ਜਿਹੜਾ ਹੈਗਾ ਆਹ ਜਿਹੜਾ ਸਿਸਟਮ ਤੁਹਾਡੇ ਸਾਹਮਣੇ ਜਿਹੜੀਆਂ ਹੈਗੀਆਂ ਇਸ ਵਕਤ ਦੀਆਂ ਚੱਲ ਰਹੀਆਂ। ਕੀ ਫਤਿਹ।
ਬੋਲੇ
ਤੁਸੀਂ ਦੇਖੋ ਇਹ ਸਤਿ ਸ੍ਰੀ ਅਕਾਲ। ਸੋ ਬਹੁਤ ਲੰਮਾ ਅਸਲ ਦੇ ਵਿੱਚ ਪ੍ਰਬੰਧ ਕੀਤੇ ਹੋਏ ਆ, ਪਰ ਕਿਸਾਨਾਂ ਨੇ ਦੁਬਾਰਾ ਤੋਂ ਹੱਲਾ ਬੋਲਿਆ, ਪਰ ਉਧਰਲੇ ਪਾਸੇ ਹੱਲਾ ਬੋਲਤਾ ਹੈ।
ਕਿਉਂਕਿ ਹਮੇਸ਼ਾ ਹਮੇਸ਼ਾ
ਆਪਾਂ ਗੱਲ ਕਰਕੇ ਸ਼ਾਇਦ ਕਿਸਾਨ ਆ ਜਿਹੜਾ ਮੈਨੂੰ ਲੱਗਦਾ ਵਾਹਣੋ ਵਾਹਣੀ ਹੋ ਗਏ ਬਈ ਉਧਰ, ਹਨਾ? ਸੋ ਵਾਹਣੋ ਵਾਹਣੀ ਕਿਸਾਨ ਹੋ ਗਿਆ। ਇਹ ਐਂਗਲ ਨਹੀਂ ਦਿਖਾਇਆ ਕਿਸ ਨੇ। ਆਹ ਜਿਹੜਾ ਹੈਗਾ ਵਾਹਣਾ ਦੇ ਵਿੱਚ ਹੀ ਹੋ ਗਿਆ। ਬਹੁਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਆ ਜਿਹੜੇ ਇਸ ਵਕਤ ਜਿਹੜਾ ਹੈਗਾ ਵਾਹਣਾ ਦੇ ਵਿੱਚ ਹੀ ਹੋਏ ਹੋਏ ਆ। ਤੇ ਲਗਾਤਾਰ ਆਪਾਂ ਗੱਲ ਕਰੀਏ ਉਧਰਲੇ ਪਾਸੋਂ ਅਥਰੂ ਗੈਸ ਦੇ ਗੋਲੇ ਆ ਜਿਹੜੇ
ਜਿਹੜੀ
ਦਾਗ ਰਹੇ ਆ, ਠੀਕ ਹੈ।
ਜਿੰਨਾ ਚਿਰ ਅਸੀਂ ਆਪਣਾ ਗੱਤ ਪੈਣ ਨਹੀਂ
ਵਾਹਿਗੁਰੂ, ਉਧਰ ਦੇਖ ਲਓ ਯਾਰ।
ਚਿਰ ਕਦੇ ਵੀ ਫੌਜਾਂ ਜਿੱਤੀਆਂ ਨਹੀਂ ਹੁੰਦੀਆਂ, ਜਿੱਤ ਕੇ ਹਾਰਦੀਆਂ ਹੁੰਦੀਆਂ ਨੇ।
ਸੋ ਸੰਦੋਆ ਸਾਹਿਬ, ਇਧਰਲੇ ਪਾਸੇ ਦੇਖੋ, ਪਤੰਗ ਵੀ ਉਡਾਏ ਸੀਗੇ ਵੀ ਡਰੋਨਾਂ ਨੂੰ ਕੰਟਰੋਲ ਕਰਨ ਵਾਸਤੇ, ਪਰ ਡਰੋਨਾਂ ਦੀ ਥਾਂ 'ਚ ਡਾਇਰੈਕਟ ਹੀ ਚੱਲ ਰਿਹਾ ਕੰਮ ਇਹ।
ਲਗਭਗ 270 ਸੰਗਠਨ ਤੁਸੀਂ ਇਕੱਠੇ ਹੋਏ।
ਓ ਵਾਹਿਗੁਰੂ। ਸੋ ਇਸ ਵਕਤ ਦੀਆਂ ਤਸਵੀਰਾਂ।
ਆਪਾਂ ਤਿੰਨ ਪੈਣਗੇ, ਭਾਵੇਂ ਉਹ ਭਾਰੀ ਹੋਵੇ, ਭਾਵੇਂ ਜਿੱਥੇ ਤੁਸੀਂ ਖੜੇ ਹੋ।
ਸੋ ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਕਿ ਇਸ ਵਕਤ ਕਣਕ ਦੇ ਵਿੱਚ ਸੁੱਟੇ ਗਏ ਆ ਹੱਥ ਗੋਲੇ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ।
ਤੁਸੀਂ ਆਪਣੇ ਘਰਾਂ ਦੇ ਵਿੱਚ।
ਸੋ ਇਸ ਵਕਤ ਦੀਆਂ ਤਸਵੀਰਾਂ ਸਿੰਘੂ ਬਾਰਡਰ ਤੋਂ ਲਾਈਵ, ਸੌਰੀ, ਖਨੌਰੀ ਬਾਰਡਰ ਤੋਂ ਜਿਹੜਾ ਇਹ ਸਥਿਤੀ ਹੈ ਕਿ ਜਿਹੜਾ ਹੈਗਾ ਜਿਉਂ ਦੀ ਤਿਉਂ ਸਥਿਤੀ ਬਣੀ ਹੋਈ ਹੈ। ਕਿਸਾਨਾਂ ਨੇ ਵਾਹਣਾ ਵੇਚਦੀ ਜਾ ਕੇ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਧਰ ਵੀ ਜਿਹੜਾ ਹੈਗਾ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਹੱਥ ਗੋਲੇ ਸੁੱਟਿਆ। ਇਧਰਲੇ ਪਾਸੇ ਜਿਹੜਾ ਹੈਗਾ ਅੱਗਿਓਂ ਫਾਇਰਿੰਗ ਆ ਜਿਹੜੀ ਲਗਾਤਾਰ ਹੋ ਰਹੀ ਹੈ। ਇਧਰੋਂ ਦੇਖਿਆ ਜਾਵੇ ਤੇ ਇਧਰੋਂ ਜਿਹੜਾ ਹੈਗਾ ਬਲਦੇਵ ਸਿੰਘ ਸੰਦੋਆ ਕਹਿ ਰਿਹਾ ਕਿ ਫੌਜਾਂ ਕਦੇ ਵੀ ਸੰਗਠਿਤ ਹੋਏ ਬਿਨਾਂ ਜਿਹੜਾ ਹੈਗਾ ਜਿੱਤਦੀਆਂ ਨਹੀਂ ਹੁੰਦੀਆਂ। ਸੋ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ
ਕਿ ਮੇਰਾ ਖਿਆਲ ਹੈ ਨਾਕਾ ਤੋੜਨ ਤੋਂ ਵੱਧ ਦਬਾਅ ਨਹੀਂ ਹੋ ਸਕਦਾ ਜਿੰਨਾ ਦਬਾਅ ਹੁਣ ਤੁਹਾਡਾ ਇੱਥੇ ਹੈ।
ਅਪੀਲ ਕੀਤੀ ਜਾ ਰਹੀ ਕਿ ਜੇ ਨਾਕਾ ਤੋੜਨਾ ਅੱਗੇ ਜਾਣਾ ਤੇ ਇੰਨਾ ਦਬਾਅ ਨਹੀਂ ਬਣਨਾ ਜਿੰਨਾ ਤੁਹਾਡਾ ਇੱਥੇ ਦਬਾਅ ਹੈ।
ਬੇਨਤੀ ਕਰ ਰਹੇ ਸੀ ਬਾਰ-ਬਾਰ
ਸੋ ਨਾਕਾ ਨਾ ਤੋੜਨ ਦੀ ਅਪੀਲ ਕੀਤੀ ਜਾ ਰਹੀ ਹੈ ਇਸ ਵਕਤ ਆਪਾਂ ਬਲਦੇਵ ਸਿੰਘ ਸੰਦੋਆ ਦੇ ਵੱਲੋਂ ਕਿ ਆਪਣਾ ਦਬਾਅ ਇੱਥੇ ਹੀ ਬਹੁਤ ਆ, ਦੂਸਰੇ ਪਾਸੇ ਸਰਕਾਰ ਝੁਕੀ ਹੋਈ ਹੈ, ਲਗਾਤਾਰ ਗੱਲਬਾਤ ਦੀ ਜਿਹੜੀ ਆਪਣੀ ਜਾਰੀ ਹੈ।
ਕਿ ਜਿੰਨੇ ਅੱਥਰੂ ਗੈਸ ਦੀਆਂ ਗੋਲੀਆਂ,
ਸੋ ਇੱਕ ਮੁੰਡੇ ਦੇ ਮੈਨੂੰ ਲੱਗਦਾ ਯਾਰ
ਪਲਾਸਟਿਕ ਦੀਆਂ ਗੋਲੀਆਂ ਸਾਡੇ ਨੌਜਵਾਨਾਂ ਦੇ ਮਾਰ ਰਹੇ ਨੇ, ਕਿਉਂਕਿ ਬਹੁਤ ਮੰਦਭਾਗੀ ਤੇ
Awarded Student Youth Federation of India SFI
ਸਾਡੀ ਸਰਕਾਰ ਦੀ
SYFI, ਇਹ ਲਗਾਤਾਰ ਇਹਨਾਂ ਦਾ ਚੱਲੀ ਜਾ ਰਿਹਾ।
ਕਿ ਵੀਰੋ, ਇੱਕ ਪਾਸੇ ਸਾਡੇ ਨਾਲ ਸਰਕਾਰ ਗੱਲਬਾਤ ਕਰਦੀ ਹੈ, ਗੱਲਬਾਤ
ਇਸ ਵਕਤ ਦੀਆਂ ਤਸਵੀਰਾਂ, ਲਗਾਤਾਰ ਜਿਹੜਾ ਸਥਿਤੀ ਤਣਾਅਪੂਰਵਕ ਹੈ ਤੇ ਜਿਹੜਾ ਹੈ ਕਿਸਾਨ ਆਗੂ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਲਗਾਤਾਰ ਜਿਹੜਾ ਹੈਗਾ ਹੌਸਲਾ ਜਿਹੜਾ ਕਿਸਾਨਾਂ ਦਾ ਤੇ ਕਿਸਾਨ ਆਗੂਆਂ ਦਾ ਉਹ ਸਾਤਵੇਂ ਅਸਮਾਨ ਤੇ ਆ, ਕਿਉਂਕਿ ਬਹੁਤ ਜ਼ਿਆਦਾ ਆਪਾਂ ਅੱਗੇ ਲੋਕ ਉਹਨਾਂ ਦੇ ਹੱਕ 'ਚ ਉਤਰੇ ਹੋਏ ਆ। ਤੇ ਦੇਖ ਸਕਦੇ ਹੋ ਪਿੱਛੋਂ ਤੋਂ ਲੈ ਕੇ ਇੱਥੇ ਤੱਕ ਲਗਭਗ ਲੱਖਾਂ ਦੀ ਗਿਣਤੀ ਤਾਦਾਦ ਦੇ ਵਿੱਚ ਜਿਹੜਾ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਵਕਤ ਜਿਹੜੇ ਹੈਗੇ ਆ ਕਿਸਾਨ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਤੇ ਲਗਾਤਾਰ ਆਪਾਂ ਗੱਲ ਕਰੀਏ ਇਸ ਬਾਰਡਰ ਨੂੰ ਤੋੜਨ ਦੀਆਂ ਜਿਹੜੀਆਂ ਹੈਗੀਆਂ ਲਗਾਤਾਰ ਅਗਲੇ ਵੱਲ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਕੀਤੀਆਂ ਜਾ ਰਹੀਆਂ। ਤੁਸੀਂ ਇਸ ਵਕਤ ਦੂਸਰੇ ਪਾਸੋਂ ਜਿਹੜਾ ਹੈਗਾ ਫਾਇਰ ਕੀਤੇ ਜਾ ਰਹੇ ਆ, ਉਧਰੋਂ ਦੁਬਾਰਾ ਤੋਂ ਫਿਰ ਤੋਂ ਫਾਇਰ ਹੋਏ ਆ। ਮੈਨੂੰ ਲੱਗਦਾ ਇਸ ਵਕਤ ਬਹੁਤ ਜ਼ਿਆਦਾ ਨੇੜੇ ਯਾਰ, ਆਹ ਦੇਖ ਲਓ ਇੱਥੇ ਡਿੱਗਿਆ ਇਹ ਬਿਲਕੁਲ ਟਰੈਕਟਰਾਂ ਦੇ ਉੱਪਰ। ਰੇਂਜ ਜਿਹੜੀ ਹੋਰ ਜ਼ਿਆਦਾ ਵਧਾ ਦਿੱਤੀ ਹੈ ਬਾਈ।
ਤੁਸੀਂ ਦੇਖ ਸਕਦੇ ਹੋ ਵੀ ਲਗਭਗ ਜਿੱਥੇ ਵੀਡੀਓ ਬਣ ਰਹੀ ਆ, ਉਹਦੇ ਨਾਲ ਲਗਭਗ ਇੱਥੋਂ 20-50 ਮੀਟਰ ਤੇ ਹੀ ਜਿਹੜਾ ਹੈਗਾ ਗੋਲਾ ਜਿਹੜਾ ਹੈਗਾ ਸੁੱਟਿਆ ਜਾ ਰਿਹਾ। ਤੇ ਉਧਰੋਂ ਇਸ ਵਕਤ ਤਸਵੀਰਾਂ ਜਿੱਥੇ ਇਹ ਸਟੇਜ ਲੱਗ ਰਹੀ ਹੈ, ਸਟੇਜ ਤੋਂ ਮੈਨੂੰ ਲੱਗਦਾ ਸਿਰਫ ਤੇ ਸਿਰਫ 20-30 ਮੀਟਰ ਦੇ ਦੂਰੀ ਤੇ ਜਿਹੜਾ ਇਹ ਫਾਇਰ ਜਿਹੜਾ ਹੈਗਾ ਇਸ ਵਕਤ ਸੁੱਟਿਆ ਗਿਆ। ਕੋਈ ਰੇਂਜ ਲਗਾਤਾਰ ਵਧਾਈ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਬਹੁਤ ਜ਼ਿਆਦਾ ਪਿੱਛੇ ਜਿਹੜਾ ਹੈਗਾ ਕਿਸਾਨਾਂ ਨੂੰ ਕੀਤਾ ਜਾ ਸਕੇ। ਪਰ ਤੁਸੀਂ ਦੇਖ ਲਓ, ਦੂਸਰੇ ਪਾਸੇ ਜਿਹੜਾ ਕਿਸਾਨ ਆ ਉਹ ਅੱਗੇ ਵਧੇ ਹੋਏ ਆ। ਸੋ ਬਹੁਤ ਜ਼ਿਆਦਾ ਜਿਹੜਾ ਹੈਗਾ ਇਸ ਵਕਤ ਤਣਾਅਪੂਰਵਕ ਸਥਿਤੀ ਹੈ। ਇੱਕ ਦੇਸ਼ ਦੇ ਵਿੱਚ ਦੋ ਰਾਜਾਂ ਦੇ ਵਿੱਚ ਜਾਣਾ, ਆਪਦੇ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਣਾ ਜਿਹੜਾ ਹੈਗਾ ਇਸ ਵਕਤ ਕਿਸਾਨਾਂ ਨੂੰ ਜਿਹੜਾ ਹੈਗਾ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਲਓ ਇਸ ਵਕਤ ਦੀਆਂ ਤਸਵੀਰਾਂ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ, ਸੋ ਲਗਾਤਾਰ ਬਲਦੇਵ ਸਿੰਘ ਸੰਦੋਹਾ, ਸੋ ਬਲਦੇਵ ਸਿੰਘ ਸੰਦੋਹਾ ਜਿਹੜਾ ਹੈਗਾ ਲਗਾਤਾਰ ਸਮਝਾ ਰਹੇ ਨੇ, ਪਰ ਬਹੁਤ ਜ਼ਿਆਦਾ ਦੇਖ ਲਓ ਅੱਖਾਂ ਦੇ ਵਿੱਚ ਜਿਹੜਾ ਹੈਗਾ ਗੈਸ ਆ ਜਿਹੜੀ ਹੈਗੀ ਆ ਪਈ ਹੋਈ ਆ ਤੇ ਲਗਾਤਾਰ ਜਿਹੜਾ ਚੱਲ ਰਹੇ ਆ, ਇੱਥੋਂ ਤੱਕ ਕਿ ਆਪਣੇ ਤੱਕ ਵੀ ਇਹ ਚੀਜ਼ਾਂ ਆ ਰਹੀਆਂ।